ਬਿਕੋਜ਼ ਮੀਟਿੰਗ ਬੁਲਾਈ ਗਈ ਸੀ ਤੁਹਾਡੇ ਵੱਲੋਂ ਪਸ਼ੂਆਂ ਨੂੰ ਲੈ ਕੇ ਪਸ਼ੂਪਾਲਨ ਨੂੰ ਲੈ ਕੇ ਮਾਹਿਰਾਂ ਨੂੰ ਬੁਲਾਇਆ ਗਿਆ ਸੀ ਕਿ ਕੀ ਚਰਚਾ ਹੋਣੀ ਆ ਕੋਈ ਨਤੀਜਾ ਉਹਦੇ ਵਿੱਚ ਕਿਸ ਤਰ੍ਹਾਂ ਦੇ ਵਿਊ ਸਾਹਮਣੇ ਆ ਦੇਖੋ ਜੇ ਆਪਾਂ ਪੰਜਾਬੀਆਂ ਨੂੰ ਇਕਨੋਮਿਕਲੀ ਤਕੜੇ ਕਰਨਾ ਕਿਸਾਨਾਂ ਦੀ ਵਕਿਆ ਹੀ ਆਮਦਨ ਨੂੰ ਵਧਾਉਣਾ ਤਾਂ ਮੰਤਰੀ ਸਾਹਿਬ ਤਾਂ ਦੁੱਗਣੀ ਕਰਨ ਦੀ ਗੱਲ ਕਰਦੇ ਸੀ ਜੇ ਵਕਿਆ ਹੀ ਦੁੱਗਣੀ ਕਰਨੀ ਆ ਤਾ ਸਾਨੂੰ ਜਿਹੜਾ ਐਨੀਮਲ ਹਸਬੈਂਡਰੀ ਤੇ ਅਲਾਈਟ ਜਿਹੜੇ ਸਹਾਇਕ ਖੇਤੀ ਦੇ ਸਹਾਇਕ ਹੰਦੇ ਉਹਨਾਂ ਨੂੰ ਜਿਆਦਾ ਕਰਨਾ ਪਵੇਗਾ ਉਹਦੇ ਵਿੱਚ ਐਨੀਮਲ ਹਸਬੈਂਡਰੀ ਬੜਾ ਵੱਡਾ ਰੋਲ ਪਲੇ ਕਰ ਸਕਦਾ ਹੈ ਇਹਦੇ ਵਿੱਚ ਅੱਜ ਮੈਨੂੰ ਮਹਾਰਾਜ ਨੇ ਦੱਸਿਆ ਵੀ 1 ਰੁਪਏ ਦੀ ਇਨਵੈਸਟਮੈਂਟ ਨਾਲ 4 ਰੁਪਏ 70 ਪੈਸੇ ਦੀ ਰਿਟਰਨ ਹੁੰਦੀ ਸੋ ਉਹਦੇ ਮੱਦੇਨਜ਼ਰ ਦੱਸਦਾ ਅੱਜ ਵੀ ਸੀ ਸਰਬਾਨਾ ਡਿਪਾਰਟਮੈਂਟ ਦੇ ਅਫਸਰਾਂ ਨਾਲ ਗੱਲ ਕੀਤੀ ਔਰ ਜਿਹੜੀਆਂ ਪਿੱਛੇ ਜੇ ਕੁਝ ਜਿਹੜੀਆਂ ਪ੍ਰੋਬਲਮਾਂ ਦਰਪੇਸ਼ ਆਈਆਂ ਸਾਡੇ ਖਾਰੇ ਪਿੰਡ ਆਈ ਹੈ ਉਹ ਰਾਇਕੇ ਕਲਾ ਆਹੀ ਹੈ ਸੋ ਸਰਕਾਰ ਨੇ ਬੜੀ ਚੁਸਤੀ ਨਾਲ ਬੜੀ ਹੀ ਚੁਸਤੀ ਫੁਰਤੀ ਨਾਲ ਉਹਨੂੰ ਕੁਝ ਦਿਨਾਂ ਦੇ ਵਿੱਚ ਕੰਟਰੋਲ ਕਰ ਲਿਆ ਅੱਗੇ ਤੋਂ ਨਾ ਹੋਵੇ ਇਹਦੇ ਲਈ ਜਿਹੜਾ ਖੇਤੀਬਾੜੀ ਯੂਨੀਵਰਸਿਟੀ ਦਾ ਜਿਹੜਾ ਮੈਗਜ਼ੀਨ ਆ ਉਹਨੂੰ ਸਾਰੀਆਂ ਸੁਸਾਇਟੀਆਂ ਵਿੱਚ ਲਵਾਉਣ ਲਈ ਸਵਾਰਥ ਕੀਤੀ ਗਈ ਹੈ ਸੋ ਇੱਕ ਬੜੀ ਸਾਰਥਕ ਮੀਟਿੰਗ ਸੱਦ ਹੋਈ ਹੈ ਔਰ ਇਹਨੂੰ ਰੂਟੀਨ ਜੀ ਕਰਿਆ ਕਰਿਆ